ਮੈਡਮ ਅਵਨੀਤ ਕੌਂਡਲ ਜੀ ਆਈਪੀਐਸ ਐਸਐਸਪੀ ਬਠਿੰਡਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਮਾੜੇ ਅਨਸਰਾਂ ਦੇ ਜਿਹੜੀ ਵਿਰੁੱਧ ਵਿੱਢੀ ਤਹਿਤ ਮੁਹਿੰਮ ਦੇ ਤਹਿਤ ਸਾਡੇ ਏਐਸਆਈ ਜਸਕਰਨ ਸਿੰਘ, ਚੌਕੀ ਇੰਚਾਰਜ ਬੱਸ ਅੱਡਾ ਕੋਲ ਕੱਲ੍ਹ ਜਿਹੜੀ ਇੱਕ ਮੁਖਬਰੀ ਹੋਈ ਸੀ ਕਿ ਰੂਪ ਸਿੰਘ ਜਿਹੜਾ ਹੈਗਾ ਨਾਂ ਦਾ ਇੱਕ ਰੂਪ ਸਿੰਘ ਪੁੱਤਰ ਜਗਸੀਰ ਸਿੰਘ ਵਾਸੀ ਡਿੱਖ ਥਾਣਾ ਵਾਲਿਆਂ ਵਾਲੀ ਦਾ ਰਹਿਣ ਵਾਲਾ ਹੈ, ਜਿਹੜਾ ਮੋਟਰਸਾਈਕਲ ਚੋਰੀ ਕਰਕੇ ਜਿਹੜਾ ਹੈਗਾ ਵੇਚਦਾ ਹੈਗਾ। ਉਹਦੇ ਕੋਲ ਇਨਫੋਰਮੇਸ਼ਨ ਇਹ ਆਈ ਸੀ ਕਿ ਉਹ ਚੋਰੀ ਦਾ ਮੋਟਰਸਾਈਕਲ ਲੈ ਕੇ ਇੱਥੇ ਸ਼ਹਿਰ ਦੇ ਵਿੱਚ ਘੁੰਮ ਰਿਹਾ ਹੈਗਾ, ਤਾਂ ਜੇਕਰ ਵੀ ਨਾਕਾਬੰਦੀ ਕਰਕੇ ਉਹਨੂੰ ਫੜਿਆ ਜਾਵੇ ਤਾਂ ਉਹਦੇ ਕੋਲ ਬਹੁਤ ਸਾਰੀ ਹੋਰ ਵੀ ਰਿਕਵਰੀ ਹੋ ਸਕਦੀ ਹੈ। ਜਿਹਦੇ ਸੰਬੰਧ ਦੇ ਵਿੱਚ ਕੱਲ੍ਹ ਏਐਸਆਈ ਜਸਕਰਨ ਸਿੰਘ ਨੇ ਆਪਣੀ ਪੁਲਿਸ ਪਾਰਟੀ ਸਮੇਤ ਜਿਹੜਾ ਸੀ ਬੀਡੀਪੀਓ ਬਲਾਕ ਬਠਿੰਡਾ ਦੇ ਕੋਲੋਂ ਉਹਨੂੰ ਇੱਕ ਮੋਟਰਸਾਈਕਲ ਤੇ ਕਾਬੂ ਕੀਤਾ। ਬਾਅਦ ਦੇ ਵਿੱਚ ਕਾਬੂ ਕਰਕੇ ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਕੇ ਉਹਦੀ ਜਦੋਂ ਪੁੱਛਗਿੱਛ ਕੀਤੀ, ਦੌਰਾਨੇ ਪੁੱਛਗਿੱਛ ਉਹਦੇ ਕੋਲੋਂ ਹੁਣ ਤੱਕ ਜਿਹੜੇ ਸੀ ਸੋਲਾਂ ਮੋਟਰਸਾਈਕਲ ਜਿਹੜੇ ਹੈਗੇ ਰਿਕਵਰ ਕਰਵਾ ਲਏ ਗਏ ਸੀ।
ਕਿੱਥੋਂ ਚੋਰੀ ਕੀਤੇ ਸਰ ਇਹ?
ਇਹਨੇ ਜਿਹੜੇ ਹੈਗੇ ਮੋਟਰਸਾਈਕਲ ਤਲਵੰਡੀ ਸਾਬੋ, ਸਿਵਲ ਲਾਈਨ ਥਾਣੇ ਦਾ ਏਰੀਆ, ਸਿਟੀ ਬਠਿੰਡਾ ਦੇ ਵਿੱਚੋਂ, ਕੁਛ ਮੋਟਰਸਾਈਕਲ ਬਰਨਾਲੇ ਦੇ ਵੀ ਹੈਗੇ ਆ। ਇਹ ਵੱਖ-ਵੱਖ ਜਗ੍ਹਾ ਤੋਂ ਇਹਨੇ ਜਿਹੜੇ ਹੈਗੇ ਮੋਟਰਸਾਈਕਲ ਚੋਰੀ ਕੀਤੇ।
ਜਿਹੜੇ ਵੇਚੇ ਗਏ ਗਏ ਉਹਨਾਂ ਦੀ ਵੀ ਕੋਈ ਪੜਤਾਲ ਕੀਤੀ ਗਈ?
ਸਰ ਕਿਸ
ਕੁਛ ਕੁ ਉਹਦੇ ਬਾਰੇ ਹਜੇ ਪੁੱਛਗਿੱਛ ਕਰ ਰਹੇ ਹਾਂ ਇਹਦੇ ਕੋਲ ਅੱਗੇ ਜੀ ਵੀ ਹੋਰ ਵੀ ਕਿਤੇ ਹੋਰ ਵੇਚੇ ਹੋ ਸਕਦੇ ਇਹਦੇ ਕੋਲ।
ਸਰ ਕਿਸ ਤਰ੍ਹਾਂ ਚੋਰੀ ਕਿਸ ਤਰ੍ਹਾਂ ਕਰਦਾ ਸੀ ਜੀ ਇਹ?
ਇਹ ਜਿਵੇਂ ਸਪਲੈਂਡਰ ਮੋਟਰਸਾਈਕਲ ਹੈਗਾ, ਇਹਦੇ ਕੋਲੇ ਆਪਣੀਆਂ ਚਾਬੀਆਂ ਬਣਵਾਈਆਂ ਹੋਈਆਂ ਸੀਗੀਆਂ, ਉਹ ਟਰਾਈ ਕਰ ਲੈਂਦਾ ਵੱਖ-ਵੱਖ ਚਾਬੀ ਲਗਾ ਕੇ ਮੋਟਰਸਾਈਕਲ ਨੂੰ, ਜਿਹੜੀ ਲੱਗ ਜਾਂਦੀ ਸੀ ਤੇ ਚੁੱਕ ਕੇ ਲੈ ਜਾਂਦਾ ਸੀ।
ਇਹ ਇਕੱਲਾ ਸੀ ਕਿ ਜਾਂ ਇਹਦੇ ਨਾਲ ਹੋਰ ਵੀ ਹੈ ਜੀ?
ਸਰ, ਕੋਈ
ਨਹੀਂ, ਇਹਦੇ ਨਾਲ ਫਿਲਹਾਲ ਜਿਹੜੀ ਇੰਨੀ ਕੁ ਪੁੱਛਗਿੱਛ ਦੇ ਵਿੱਚ ਇਹ ਇਕੱਲਾ ਹੀ ਆਇਆ ਗਾ ਕਿ ਇਕੱਲਾ ਹੀ ਇਹ ਚੋਰੀਆਂ ਕਰਦਾ।
ਕੋਈ ਨਸ਼ੇ ਵਗੈਰਾ ਕਰਨ ਦਾ ਵੀ ਆਦੀ ਹੈ ਵੀ ਮੋਟਰਸਾਈਕਲ ਵੇਚ ਕੇ ਕੋਈ ਨਸ਼ਾ ਕਰਦਾ ਸੀ ਜਾਂ?
ਨਹੀਂ, ਅਜੇ ਨਸ਼ੇ ਵਾਲੀ ਕੋਈ ਇਹਦੀ ਗੱਲ ਜਿਹੜੀ ਸਾਹਮਣੇ ਨਹੀਂ ਆਈ।
ਇਹ ਮੋਟਰਸਾਈਕਲ ਬਰਾਮਦ ਕਿੱਥੋਂ ਹੋਏ ਜੀ?
ਪਹਿਲਾਂ ਕੋਈ ਪਰਚਾ? ਪਹਿਲਾਂ ਕੋਈ ਪਰਚਾ?
ਹਾਂਜੀ, ਇਹਦੇ ਅਲੱਗ-ਅਲੱਗ ਜਗ੍ਹਾ ਤੋਂ ਜੀ, ਕੁਛ ਕੁ ਨੇ ਇੱਥੇ ਬਠਿੰਡੇ ਦੇ ਇੱਕ ਏਰੀਆ ਦੇ ਵਿੱਚ ਹੀ ਸਾਂਭ ਕੇ ਲੁਕੋ ਕੇ ਖੜਾਏ ਹੋਏ ਸੀਗੇ।
ਬਰਾਮਦ ਕਿੱਥੋਂ ਹੋਏ ਜੀ ਮੋਟਰਸਾਈਕਲ?
ਜੀ।
ਇਸ ਤਰ੍ਹਾਂ ਅਲੱਗ-ਅਲੱਗ ਜਗ੍ਹਾ ਤੋਂ ਬਰਾਮਦਗੀ ਇਹਨੇ ਆਪਦੇ ਲੁਕੋ ਕੇ ਰੱਖੇ ਹੋਏ ਸੀ ਵੀ ਸਮਾਂ ਆਉਣ ਤੇ ਜਿਹੜੇ ਇਹਨਾਂ ਨੂੰ ਵੇਚ ਦਿਆਂਗੇ, ਤੇ ਉਹ ਉੱਥੋਂ ਉੱਥੋਂ ਉਹਨੇ ਬਰਾਮਦ ਕਰਾਏ ਆ, ਨਿਸ਼ਾਨਦੇਹੀ ਕਰਵਾ ਕੇ।
ਪਹਿਲਾਂ ਵੀ ਕੋਈ ਪਰਚਾ ਜੀ ਇਹਨਾਂ 'ਤੇ?
ਸਰ ਪਹਿਲਾਂ ਵੀ
ਇਹਦੇ ਖਿਲਾਫ ਪਹਿਲਾਂ ਵੀ ਜੀ ਪੰਜ ਮੁਕੱਦਮੇ ਦਰਜ ਹੈਗੇ, ਮੋਟਰਸਾਈਕਲ ਚੋਰੀ ਦੇ ਹੈਗੇ, ਤੇਲ ਚੋਰੀ ਦਾ ਹੈਗਾ, ਇਸ ਤਰ੍ਹਾਂ ਦੇ ਪੰਜ ਪਹਿਲਾਂ ਹੀ ਮੁਕੱਦਮੇ ਦਰਜ ਹੈ ਇਹਦੇ ਖਿਲਾਫ।
ਜੀ।
ਤੇ ਰਿਮਾਂਡ ਦਿੱਤਾ ਜਾਊਗਾ ਜੀ ਅੱਜ?
ਇਹਦਾ ਅੱਜ ਅਸੀਂ ਪੇਸ਼ ਕੀਤਾ ਹੈਗਾ ਜੀ ਮਾਨਯੋਗ ਅਦਾਲਤ, ਜਿਹਦੇ ਵਿੱਚ ਸਾਨੂੰ ਇੱਕ ਦਿਨ ਦਾ ਇਹਦਾ ਪੁਲਿਸ ਰਿਮਾਂਡ ਮਿਲਿਆ।
ਸਰ, ਪਤਾ ਲੱਗਿਆ ਕਿਹਨੂੰ ਵੇਚ ਰਿਹਾ ਸੀ, ਕਿਸ ਬੰਦੇ ਨੂੰ ਵੇਚ ਰਿਹਾ ਸੀ?
ਉਹ ਤਾਂ ਜੇ ਔਨ ਡਿਮਾਂਡ ਹੈ, ਅਗਰ ਕੋਈ ਡਿਮਾਂਡ ਕਰਦਾ ਇਹਦੇ ਕੋਲੇ ਵੀ ਮੈਨੂੰ ਮੋਟਰਸਾਈਕਲ ਚਾਹੀਦਾ ਤਾਂ ਦੇ ਦੇਊਗਾ ਇਹ ਉਸ।
ਜਿਹੜੀ ਮਰਜ਼ੀ ਕੰਪਨੀ ਦਾ ਮੰਗ ਲਏ ਕੋਈ ਵੀ ਹੈ।
ਨਹੀਂ, ਜਿਹੜੇ ਸਾਡੇ ਕੋਲ ਹੁਣ ਜ਼ਿਆਦਾ ਮਿਲੇ ਆ ਉਹਦੇ ਚੋਂ ਸਪਲੈਂਡਰ ਜਿਹੜੇ ਹੈਗੇ, ਜ਼ਿਆਦਾਤਰ ਸਪਲੈਂਡਰ ਮੋਟਰਸਾਈਕਲ ਹੈਗੇ ਆ ਉਹਦੇ।
ਸਰ, ਇਹ ਕਿੰਨੇ ਟਾਈਮ ਦਾ ਕਰ ਰਿਹਾ ਸੀ ਸਰ ਇਹ?
ਇਹਦੇ 'ਚ ਜਿਵੇਂ ਇਹਦੇ ਪੁਰਾਣੇ ਮੁਕੱਦਮੇ ਦਰਜ ਹੈਗੇ, ਇੱਕੀ 'ਚ ਮੁਕੱਦਮਾ ਦਰਜ ਹੈ, ਤੇਈ 'ਚ ਮੁਕੱਦਮਾ ਦਰਜ ਹੈ, ਇਸ ਤਰ੍ਹਾਂ ਮਤਲਬ ਇੱਕੀ ਦੋ ਹਜ਼ਾਰ ਇੱਕੀ ਤੋਂ ਪਹਿਲਾਂ ਦਾ ਇਹ ਜਿਹੜਾ ਹੈਗਾ ਮੋਟਰਸਾਈਕਲ ਚੋਰੀ ਕਰਨ ਦਾ ਕੰਮ ਹੈ ਜੀ।
ਸਰ, ਤਿੰਨ ਸਾਲ ਵਿੱਚ ਪੰਜ ਮੁਕੱਦਮੇ ਹੈ, ਹੁਣ ਛੇਵਾਂ ਹੋ ਗਿਆ ਸਰ ਇਹ।
ਜੀ,
ਕੀ ਕਾਰਵਾਈ ਕੀਤੀ ਜਾਊਗੀ ਦੁਬਾਰਾ ਇਹ ਜੀ ਕਾਰਵਾਈ ਨਾ ਕੰਮ ਨਾ ਹੋਵੇ?
ਇਹਦੇ ਵਿੱਚ ਜੋ ਕਾਨੂੰਨ ਅਨੁਸਾਰ ਜੋ ਧਾਰਾਵਾਂ ਬਣਦੀਆਂ ਜੀ, ਉਹਦੇ ਮੁਤਾਬਕ ਅਸੀਂ ਇਹਦੇ ਧਾਰਾਵਾਂ ਲਾ ਕੇ ਪਰਚਾ ਦਰਜ ਕਰ ਦਿੱਤਾ ਹੈਗਾ।
ਇਹ ਕੰਮ ਕਾਰ ਕੀ ਕਰਦਾ ਕੁਝ ਪਤਾ ਲੱਗਿਆ?
ਮੇਨ ਤਾਂ ਹੁਣ ਜਿਵੇਂ ਪੰਜ ਮੁਕੱਦਮੇ ਚੋਰੀ ਦੇ ਮੋਟਰਸਾਈਕਲਾਂ ਦਰਜ ਹੈਗੇ।
ਚੋਰੀ ਦੇ ਕੰਮ ਮਾਰੇ ਗਏ।
ਚੋਰੀ, ਠੀਕ ਹੈ ਸਰ।
ਠੀਕ ਹੈ।